ਸਤਿਕਾਰਯੋਗ ਪ੍ਰਿੰਸੀਪਲ ਸਾਹਿਬ ਮੰਗਤ ਵਾਲੀਆ ਜੀ ਔਰ ਸਮੂਹ ਸਟਾਫ, ਅਸੀਂ ਸਾਰਿਆਂ ਦੇ ਬਹੁਤ ਧੰਨਵਾਦੀ ਹਾਂ। ਜਦੋਂ ਰਿਜ਼ਲਟ ਦੇਖਿਆ, ਬਹੁਤ ਖੁਸ਼ੀ ਹੋਈ ਕਿ ਸਾਰੇ ਸਟਾਫ ਨੇ ਕਿੰਨੀ ਮਿਹਨਤ ਕੀਤੀ ਆ। ਤੋ ਇਸ ਗੱਲ ਦਾ ਸਕੂਨ ਵੀ ਮਿਲਦਾ ਹੈ ਕਿ ਉੱਥੇ ਬੱਚਿਆਂ ਨੇ ਵੀ ਮਿਹਨਤ ਕੀਤੀ ਆ। ਜਿੱਥੇ ਸਾਡਾ ਸਟਾਫ ਜਿਹੜਾ ਉਹ ਵਧਾਈ ਦੇ ਪਾਤਰ ਹੈ, ਅਸੀਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ। ਉੱਥੇ ਬੱਚਿਆਂ ਦੀ ਜਿਹੜੀ ਮਿਹਨਤ ਹੈ, ਉਹਦੇ ਲਈ ਵੀ ਵਧਾਈ ਦਿੰਦੇ ਹਾਂ ਅਸੀਂ ਕਿ ਬੱਚਿਆਂ ਨੇ ਵੀ ਜਿਹੜੀ ਉਹ ਬਹੁਤ ਮਿਹਨਤ ਕੀਤੀ ਆ। ਜਿੱਥੇ ਅਸੀਂ ਲੋਕ ਭਲਾਈ ਮੰਚ ਬਿਲਗਾ ਵੱਲੋਂ ਵਿੱਦਿਆ ਦੇ ਖੇਤਰ ਵਿੱਚ ਯੋਗਦਾਨ ਪਾਉਂਦੇ ਹਾਂ, ਉੱਥੇ ਅਸੀਂ ਸਰਦਾਰ ਮੋਹਨ ਸਿੰਘ ਬਿਲਗਾ ਯਾਦਗਾਰ ਹਾਲ ਕਮੇਟੀ ਵੱਲੋਂ ਜੇ ਵੱਖਰੇ ਵੱਖਰੇ ਜਿੱਦਾਂ ਰਹਿਬਰਾਂ ਦੇ ਜੀਵਨ 'ਤੇ ਕੰਪੀਟੀਸ਼ਨ ਕਰਾਉਂਦੇ ਹਾਂ ਜਾਂ ਜਿਹੜੇ ਆ ਇੱਦਾਂ ਹੌਸਲਾ ਅਫਜ਼ਾਈ ਕਰਦੇ ਬੱਚਿਆਂ ਦੀ, ਉਹਦੇ ਲਈ ਇਹ ਜਿਹੜਾ ਪ੍ਰੋਫ ਅੱਜ ਸਰਦਾਰ ਮੋਹਨ ਸਿੰਘ ਬਿਲਗਾ ਹਾਲ ਵੱਲੋਂ ਤੁਹਾਡੇ ਕੋਲ ਪਹੁੰਚੇ ਹਾਂ। ਸਾਡੇ ਸਾਥੀ ਜਿਹੜੇ ਆ ਉਹ ਵੱਖ-ਵੱਖ ਫੀਲਡਾਂ 'ਚ ਜਿੱਥੇ ਸਾਡਾ ਆਪਣਾ ਪਰਿਵਾਰ ਚਲਾਉਂਦੇ ਆ, ਉੱਥੇ ਵੱਖ-ਵੱਖ ਫੀਲਡਾਂ ਵਿੱਚ ਜਿੱਦਾਂ ਸਾਡੇ ਪ੍ਰਧਾਨ ਜੀ ਗੁਰਨਾਮ ਜੱਖੂ ਜੀ ਨਗਰ ਕੌਂਸਲ ਬਿਲਗਾ ਦੇ ਪ੍ਰਧਾਨ ਹੈ, ਗੁਰੂ ਅਰਜਨ ਦੇਵ ਕਬੱਡੀ ਅਕੈਡਮੀ ਦੇ ਪ੍ਰਧਾਨ ਹੈ। ਤੋ ਇਸ ਕਰਕੇ ਵੱਖ-ਵੱਖ ਫੀਲਡਾਂ 'ਚ ਸਮਾਜਿਕ ਕੰਮਾਂ 'ਚ ਜਿਹੜਾ ਉਹ ਆਪਣਾ ਹਿੱਸਾ ਪਾਉਂਦੇ। ਸਾਡੇ ਸਰਦਾਰ ਰਜਿੰਦਰ ਸਿੰਘ ਜੀ ਜਿੱਥੇ ਪੱਤਰਕਾਰੀ ਦੇ ਖੇਤਰ 'ਚ ਕੰਮ ਕਰਦੇ ਆ, ਉੱਥੇ ਆਪਣਾ ਬਿਜ਼ਨਸ ਕਰਦੇ ਆ। ਇੱਦਾਂ ਹੀ ਹੋਰ ਜਿਹੜੇ ਸਾਡੇ ਸਾਥੀ ਆ, ਉਹ ਸਾਡੇ ਨਾਲ ਸਹਿਯੋਗ ਕਰਦੇ ਆ। ਸੋ ਮੈਂ ਜ਼ਿਆਦਾ ਲੰਬਾ ਨਾ ਕਰਦਾ ਹੋਇਆ ਮੈਂ ਹੁਣ ਬੱਚਿਆਂ ਦੇ ਨਾਮ ਬੋਲਾਂਗਾ ਔਰ ਬੱਚਿਆਂ ਦਾ ਸਨਮਾਨ ਹੋਏਗਾ। ਉਹ ਜਿੱਦਾਂ ਜਿੱਦਾਂ ਮੈਂ ਨਾਮ ਬੋਲਾਂ, ਆ ਕੇ ਆਪਣਾ ਮੈਡਲ ਪ੍ਰਾਪਤ। ਸੋ ਬੱਚਿਓ, ਪਹਿਲਾਂ ਮੈਂ ਨਾਨ ਮੈਡੀਕਲ ਵਾਲੇ ਬੱਚਿਆਂ ਦੇ ਨਾਂ ਅਨਾਉਂਸ ਕਰਾਂਗਾ ਜਿਨ੍ਹਾਂ ਦੀਆਂ ਫਸਟ, ਸੈਕਿੰਡ, ਥਰਡ ਪੋਜੀਸ਼ਨਾਂ ਰਹੀਆਂ। ਫਸਟ ਜਿਹੜਾ ਹੈ ਉਹ ਸੋਨਾਲਿਕਾ ਪੁੱਤਰੀ ਕੁਲਦੀਪ ਕੁਮਾਰ, ਬਾਨਵੇਂ ਪਰਸੈਂਟ ਬਾਨਵੇਂ ਪੁਆਇੰਟ ਛੇ ਪਰਸੈਂਟ ਨੰਬਰ ਇਹ ਬੱਚੀ ਨੇ ਪ੍ਰਾਪਤ ਕੀਤੇ ਆ। ਮੈਂ ਸਾਥੀਆਂ ਨੂੰ ਬੇਨਤੀ ਕਰਾਂਗਾ ਕਿ ਉਹ ਮੰਚ ਤੇ ਆ ਜਾਣ। ਔਰ ਦੂਜਾ ਨਾਮ ਸੈਕਿੰਡ ਪੋਜੀਸ਼ਨ ਕੁਛ ਸੌ ਪਰਸੈਂਟ ਨੰਬਰ ਇਹ ਬੱਚੀ ਨੂੰ ਆਏ ਆ। ਤੀਸਰੀ ਪੋਜੀਸ਼ਨ ਹਰਲੀਨ ਪੁੱਤਰੀ ਵਿਜੇ ਕੁਮਾਰ।
ਸਰ, ਆਓ ਤੁਸੀਂ ਨਾਲ।
ਇਹਨਾਂ ਦੇ ਵੀ ਜਿੱਥੇ ਥਰਡ ਪੋਜੀਸ਼ਨ ਸੀ, ਉੱਥੇ ਸੇਮ ਨੰਬਰ ਹੀ ਆ। ਜਸਪ੍ਰੀਤ ਪੁੱਤਰੀ ਖੁਸ਼ੀ ਰਾਮ, ਇਕਾਨਵੇਂ ਪਰਸੈਂਟ।
Third, third, ਥਰਡ,
ਹਾਂ, ਰਾਜਵੀਰ ਕੌਰ ਪੁੱਤਰੀ ਬਲਜੀਤ ਸਿੰਘ, ਨੜਿੰਨਵੇਂ ਇਕਾਨਵੇਂ ਪਰਸੈਂਟ।
third, third, third.
ਹਾਂਜੀ, ਹੁਣ ਮੈਂ ਪਲੱਸ ਟੂ ਮੈਡੀਕਲ ਗਰੁੱਪ ਦੇ ਬੱਚਿਆਂ ਦਾ ਨਾਮ ਅਨਾਉਂਸ ਕਰਾਂਗਾ। ਰਜਨੀ ਵਾਲੀਆ ਪੁੱਤਰੀ ਬਲਜੀਤ ਵਾਲੀਆ, ਅਠਾਸੀ ਪੁਆਇੰਟ ਦੋ ਪਰਸੈਂਟ ਨੰਬਰ ਇਹਨਾਂ ਦੇ। ਸੈਕੰਡ ਪੋਜੀਸ਼ਨ ਬੰਦਨਾ ਪੁੱਤਰੀ ਖੁਸ਼ੀ ਰਾਮ, ਅਠਾਸੀ ਪਰਸੈਂਟ।
ਆਈ ਨਹੀਂ, ਨੈਕਸਟ ਬੋਲੋ ਸਰ।
ਚਲੋ, ਤੀਜਾ ਨਾਮ, ਥਰਡ ਪੋਜੀਸ਼ਨ ਪ੍ਰਿਆ ਪੁੱਤਰੀ ਅਮਰਜੀਤ, ਛਿਆਸੀ ਪੁਆਇੰਟ ਛਿਆਸੀ ਪਰਸੈਂਟ ਨੰਬਰ। ਹੁਣ ਮੈਂ ਪਲੱਸ ਟੂ ਕਮਰਸ ਗਰੁੱਪ ਦੇ ਨਾਮ ਅਨਾਉਂਸ ਕਰਾਂਗਾ, ਜਿਨ੍ਹਾਂ ਦਾ ਫਸਟ ਆਏ ਜਿਹੜੀ ਬੱਚੀ ਸਿਮਰਨ, ਸਿਮਰਨ ਛਿਆਸੀ ਪੁਆਇੰਟ ਚਾਰ ਪਰਸੈਂਟ। ਸੈਕੰਡ ਪੋਜੀਸ਼ਨ ਕਮਰਸ ਵਿੱਚ ਕੋਮਲ, ਕੋਮਲ ਪਚੱਤਰ ਪੁਆਇੰਟ ਅੱਠ ਪਰਸੈਂਟ। ਥਰਡ ਪੋਜੀਸ਼ਨ ਗੀਤਾ, ਚੁਹੱਤਰ ਪੁਆਇੰਟ ਦੋ ਪਰਸੈਂਟ ਨੰਬਰ ਇਹਨਾਂ ਦੇ। ਹੁਣ ਮੈਂ ਆਰਟਸ ਗਰੁੱਪ ਦੇ ਬੱਚਿਆਂ ਦੇ ਨਾਮ ਅਨਾਉਂਸ ਕਰਾਂਗਾ। ਪਰਸੈਂਟ ਨੰਬਰ। ਦੂਜੀ ਪੋਜੀਸ਼ਨ ਜਿਹਨਾਂ ਦੀ ਆਈ ਆ ਬਲਜਿੰਦਰ ਕੌਰ, ਉਨਾਸੀ ਪੁਆਇੰਟ ਛੇ ਪਰਸੈਂਟ ਨੰਬਰ।
Third position Anupriya, ਅਠੱਤਰ ਪੁਆਇੰਟ ਦੋ ਪਰਸੈਂਟ ਨੰਬਰ। ਦਸਵੀਂ ਕਲਾਸ ਦੀਆਂ ਜਿਹੜੀਆਂ ਬੱਚੀਆਂ, ਜਦੋਂ ਅਸੀਂ ਪਹਿਲਾਂ ਬੱਚਿਆਂ ਦਾ ਸਨਮਾਨ ਕੀਤਾ, ਉਹਨਾਂ ਦਾ ਵੀ ਉਸ ਵੇਲੇ ਰਿਜ਼ਲਟ ਜਿਹੜਾ ਉਹ ਨਹੀਂ ਆਇਆ ਸੀ, ਇਸ ਕਰਕੇ ਅਸੀਂ ਉਹਨਾਂ ਦਾ ਵੀ ਨਾਲ ਹੀ ਸਨਮਾਨ ਕਰਾਂਗੇ। ਹੁਣ ਮੈਂ ਨਾਮ ਬੋਲਾਂਗਾ। ਫਸਟ ਪੋਜੀਸ਼ਨ ਦਸਵੀਂ 'ਚ ਜੀਆ ਪੁੱਤਰੀ ਗੁਰਮੀਤ ਲਾਲ, ਜੀਆ ਪੁੱਤਰੀ ਗੁਰਮੀਤ ਲਾਲ, ਅਠਾਸੀ ਪੁਆਇੰਟ ਛੇ ਪਰਸੈਂਟ ਨੰਬਰ। ਦੂਜੀ ਪੋਜੀਸ਼ਨ ਪ੍ਰਭਜੋਤ ਕੌਰ, ਪ੍ਰਭਜੋਤ ਕੌਰ, ਛਿਆਸੀ ਪੁਆਇੰਟ ਤਿੰਨ ਪਰਸੈਂਟ ਨੰਬਰ। ਤੀਜੀ ਪੋਜੀਸ਼ਨ ਰਮਨਦੀਪ ਕੌਰ, ਰਮਨਦੀਪ ਕੌਰ, ਤਿਰਾਸੀ ਪੁਆਇੰਟ ਅੱਠ ਪਰਸੈਂਟ ਨੰਬਰ। ਹਾਂਜੀ।
ਆਇਆ ਨਹੀਂ।
ਸੋ ਬੱਚਿਓ, ਜਿਹੜਾ ਕੋਈ ਕਿਸੇ ਦਾ ਮੈਡਲ ਰਹਿ ਗਿਆ, ਉਹ ਅਸੀਂ ਪ੍ਰਿੰਸੀਪਲ ਸਾਹਿਬ ਮੰਗਤ ਵਾਲੀਆ ਜੀ ਨੂੰ ਦੇ ਦਾਂਗੇ, ਉਹਨਾਂ ਕੋਲ ਪ੍ਰਾਪਤ ਕਰ ਲੈਣਾ ਆਪਣਾ। ਸੋ ਜਿੱਥੇ ਸਾਡਾ ਸਮੂਹ ਸਟਾਫ ਵਧਾਈ ਦਾ ਪਾਤਰ ਹੈ, ਉੱਥੇ ਬੱਚੇ ਵੀ ਜਿਹੜੇ ਉਹ ਵਧਾਈ ਦੇ ਪਾਤਰ ਹੈ। ਉਹਨਾਂ ਦੇ ਨਾਲ ਨਾਲ ਉਹਨਾਂ ਦੇ ਪੇਰੈਂਟਸ, ਉਹਨਾਂ ਦੇ ਮਾਪਿਆਂ ਨੂੰ ਵੀ ਬਹੁਤ ਬਹੁਤ ਵਧਾਈਆਂ, ਕਿਉਂਕਿ ਉਹਨਾਂ ਨੇ ਵੀ ਮਿਹਨਤ ਕੀਤੀ, ਧਿਆਨ ਦਿੱਤਾ।
ਸੀ BilgaNews Online ਚੈਨਲ। ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।